ਬਾਬਾ ਗੁਲਾਮ ਮੁਹੰਮਦ ਜੀ ਦਾ ਮੇਲਾ 11, 12, 13 ਤਰੀਕ ਨੂੰ ਮਨਾਇਆ ਜਾ ਰਿਹਾ ਹੈ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਵੀਰਵਾਰ ਸ਼ਾਮ ਨੂੰ 4 ਵਜੇ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ ਅਤੇ ਚਿਰਾਗ ਰੋਸ਼ਨ ਕੀਤੇ ਜਾਣਗੇ। ਰਾਤ ਨੂੰ ਕਵਾਲਾਂ ਦੀ ਮਹਿਫਲ ਹੋਊਗੀ ਤੇ 12 ਤਰੀਕ ਨੂੰ ਦਿਨੇ ਕਲਾਕਾਰਾਂ ਦੀਆਂ ਹਾਜ਼ਰੀਆਂ ਲੱਗਣਗੇ। 13 ਤਰੀਕ ਨੂੰ ਦਾਤਾ ਜੀ ਦੀ ਚਾਦਰ ਚੜ੍ਹਾਈ ਜਾਊਗੀ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਬੰਗਾ ਸ਼ਰੀਫ ਦਾਤਾ ਬਾਬਾ ਗੁਲਾਮੀ ਸ਼ਾਹ ਦੇ ਦਰਬਾਰ ਪਹੁੰਚੋ ਤੇ ਦਾਤਾ ਜੀ ਨੂੰ ਆਸ਼ੀਰਵਾਦ ਪ੍ਰਾਪਤ ਕਰੋ, ਸਲਾਮ ਸਜਦਾ ਕਰੋ, ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦਾਤਾ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਕਰੇ। ਆਲ ਦੁਆਲੇ ਦੀਆਂ ਸੰਗਤਾਂ ਨੂੰ ਸਾਰੀਆਂ ਨੂੰ ਸਾਡੇ ਵੱਲੋਂ ਤੇ ਮਹਿੰਦਰ ਭੈਣ ਜੀ ਵੱਲੋਂ ਸੱਦਾ ਆ, ਖੁੱਲ੍ਹਾ ਸੱਦਾ ਆ, ਦਾਤਾ ਜੀ ਦੇ ਦਰਬਾਰ ਚ ਵਿੱਚ ਪਹੁੰਚੋ ਤੇ ਦਾਤਾ ਜੀ ਦੇ ਰੌਣਕ ਨੂੰ ਵਧਾਓ ਤੇ ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਦਾਤਾ ਜੀ।